ਹਾਂਜੀ ਹਾਂਜੀ ਸਤ ਸ੍ਰੀ ਅਕਾਲ ਠੀਕ ਠਾਕ ਵਧੀਆ ਪਾਜੀ ਤੇ ਨਾ ਅੱਗੇ ਫੋਨ ਲਾ ਫੋਨ ਕੱਟਦਾ ਮੇਰਾ ਵੀ ਲੈ ਉਹ ਛੋਟੇ ਕੋਈ ਫੋਨ ਹੁਕਮ ਕਰੋ ਸਰ ਹੁਕਮ ਕਰੋ ਭਾਈਾਂ ਦੀ ਲੋੜ ਹੈ 50 ਲੱਖ ਰੁਪਏ ਦੀ ਮੇਰਾ ਵੀ ਲੈ ਅੱਛਾ ਜੀ ਹਾਂਜੀ ਕਿੱਥੋਂ ਬੋਰੇ ਸਰ ਨਿਸ਼ਾਨ ਬੋਲਣ ਆ ਝੋਣੀਆਂ ਤੋਂ ਅੱਛਾ ਹੂੰ ਵੀਰ ਅਹੀਂ ਤੇ ਭੈਜੋ ਪੈਲੀ ਬੰਨੇ ਵਾਲੇ ਹੈਗੇ ਆ ਤਾਂ ਅਸੀਂ ਤੇ ਆਪ ਭੈਜ ਪਨੀਰੀਆਂ ਭਰਦੇ ਫਿਰਨੇ ਆ ਅਸੀਂ ਕਿੱਥੋਂ ਚਵਾਰੇ ਦੇ ਸਕਨੇ ਆ ਨਹੀਂ ਭੈਜ ਚੁੱਕਾ ਇਹ ਗੱਲ ਕੀਤੀ ਆ ਹੁਣ ਨਹੀਂ ਨਹੀਂ ਅਹੀਂ ਕੀ ਕਿਹਾ ਜੀ ਹਾਂ ਮੈਂ ਤਾਂ ਕੁਝ ਨਹੀਂ ਕਿਹਾ ਵੀਰ ਨਹੀਂ ਸਰ ਮੈਂ ਪਛਾਨਿਆ ਨਹੀਂ ਜੀ ਕੋਈ ਨਹੀਂ ਪਛਾਨ ਲੈਗਾ ਫਿਰ ਮੈਂ ਤੈਨੂੰ ਕਰਾ ਦੂੰਗਾ ਜਿਹੜੀ ਜਾਂਟੀ ਤੂੰ ਕਰਦਾ ਹਣਾ ਕਿਹਦਾ ਦੀਪੋਤਾ ਮਾਰਦਾ ਤੇ ਮੈਂ ਦੱਸੂਗਾ ਕਿਦਾਂ ਮਰਦੇ ਕੇ ਦੀਪੋਤਾ ਮੈਂ ਤਾਂ ਵੀਰ ਕਰਦਾ ਹੀ ਨਹੀਂ ਜੇ ਕੋਈ ਨਹੀਂ ਦੱਸ ਦੂੰਗਾ ਕਰਦਾਂਗੇ ਨਹੀਂ ਮੈਂ ਤੈਨੂੰ ਸੁਣਾ ਦਿੱਤਾ ਮੇਰਾ ਵੀਰ ਮੰਨਣੀ ਮਾਂਜੀ ਨਹੀਂ ਤੇ ਕੋਈ ਨਹੀਂ ਤੇ ਤੂੰ ਅੱਜ ਕਿੰਨੀ ਤਰੀਕ ਨਹੀਂ ਅੱਜ 8 ਤਰੀਕ ਤਾਂ ਅਜ ਤੱਕ ਵੀ ਸਮਾਂ ਤੇ ਤੂੰ ਮੇਰਾ ਵੀਰ ਆਪ ਤੈਨੂੰ ਸੁਣਾ ਦੇਣੀ ਹੈਗਾ ਜੇ ਕਿ ਬੰਨੇ ਪੜਣਾ ਪੁਲਿਸ ਪਾਲਸ ਕੋਤੇ ਉੱਥੇ ਵੀ ਚੱਲ ਜੀ ਉਹ ਨਹੀਂ ਅਸੀਂ ਕਿੱਥੇ ਜਾਣਾ ਵੀਰ ਅਸੀਂ ਤੇ ਬੇਹ ਤੇਰੇ ਗਵਾਂਡੀਆਂ ਤੇ ਮਾਤੜ ਸਾਥੀ ਆਂ ਕਿੰਦਾ ਪਛਾਣ ਗਿਆ ਤੇ ਜੋੜੀਆਂ ਚੋਤੀ ਕਿਹਾ ਜੋੜੀਆਂ ਤੇ ਆ ਪਿੰਡ ਨਾਲ ਹੀ ਸਾਡੇ ਹੁਣੇ ਹੁਣੇ ਤੂੰ ਮੈਨੂੰ ਕਿਹਾ ਕਿ ਮੈਂ ਜਾਣ ਤੇ ਕੋਈ ਨਹੀਂ ਗਵਾਂਡੀ ਚੱਲ ਕੋਈ ਨਹੀਂ ਖੈਰ ਆ ਤੈਨੂੰ 10 ਤਰੀਕ ਦਾ ਟਾਈਮ ਆ ਮੇਰਾ ਵੀ ਪੁਛ ਪੜਤਾਲ ਕਰ ਲਾ ਦੇ ਦੇਂਗਾ ਠੀਕ ਆ ਨਹੀਂ ਤੇ ਮੈਂ ਕੋਈ ਨਹੀਂ ਕਰ ਲਉ ਤੇਰਾ ਹਲ ਓਕੇ ਮੇਰਾ ਵੀ ਡੇਰਾ ਬਾਬਾ ਨਾਨਕ ਚ ਇੱਕ ਵਾਰ ਫੇਰ ਤਾਬੜ ਤੋੜ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹਾਸਲ ਜਾਣਕਾਰੀ ਮੁਤਾਬਕ ਡੇਰਾ ਬਾਬਾ ਨਾਨਕ ਦੇ ਪਿੰਡ ਬੈਰੋਖਾ ਚ ਯੂਥ ਅਕਾਲੀ ਆਗੂ ਦੇ ਘਰ ਤੇ ਫਾਇਰਿੰਗ ਕੀਤੀ ਗਈ ਜਿਸ ਦੇ ਨਾਲ ਇਹ ਵੀ ਪਤਾ ਲੱਗਾ ਕਿ ਇਹ ਮਾਮਲਾ ਫਿਰੋਤੀ ਨਾ ਦੇਣ ਨਾਲ ਜੁੜਿਆ ਹੋਇਆ ਹੈ ਅਕਾਲੀ ਆਗੂ ਤੋਂ 50 ਲੱਖ ਦੀ ਫਿਰੋਤੀ ਵੀ ਮੰਗੀ ਗਈ ਸੀ ਬਾਕੀ ਜਿਹੜੀਆਂ ਕਾਲਾਂ ਆ ਰਹੀਆਂ ਨੇ 8 ਤਰੀਕ ਨੂੰ ਇਹਨਾਂ ਦੇ ਕੈਨੇਡਾ ਦੇ ਨੰਬਰ ਤੋਂ ਆਈਆਂ ਨੇ ਫੇਰੋਂ ਨੰਬਰ ਬੰਦ ਹੋ ਜਾਂਦਾ ਉਸ ਤੋਂ ਬਾਅਦ ਇੰਗਲੈਂਡ ਦੇ ਨੰਬਰ ਤੋਂ ਆ ਰਹੀਆਂ ਨੇ ਲਗਾਤਾਰ ਹੀ ਨੰਬਰ ਚੇਂਜ ਕਰ ਕਰਕੇ ਆ ਰਹੀਆਂ ਨੇ ਲਗਭਗ 40 50 ਨੰਬਰ ਮੇਰੇ ਕੋਲ ਚੇਂਜ ਕਰਕੇ ਜਿਹੜੇ ਆਏ ਹੋਏ ਆ ਤੇ ਅੱਜ ਵੀ ਜਿਹੜੀ ਕਾਲ ਆਂਦੀ ਆ ਉਹ ਵੀ ਸਵੇਰੇ ਐਸ ਐਚ ਓ ਸਾਹਿਬ ਜਦੋਂ ਇੱਥੇ ਹੀ ਉਦੋਂ ਵੀ ਕਾਲ ਵਿਦੇਸ਼ ਦੇ ਨੰਬਰ ਤੋਂ ਆਈ ਆ ਦੋ ਵਾਰੀ ਚੱਕਿਆ ਨਹੀਂ ਤੀਜੀ ਵਾਰੀ ਜਦੋਂ ਚੱਕਿਆ ਵਾ ਮੈਂ ਗੱਲ ਕੀਤੀ ਆ ਮੈਂ ਗਾਲਾਂ ਡਾ ਪੈ ਕਟਨ ਮੁੜ ਕੇ ਐਸ ਐਚ ਓ ਸਾਹਿਬ ਨਾਲ ਕੀਤੀ ਗਾਲਾਂ ਡਾ ਪੈ ਇਹ ਡਾਇਰੈਕਟ ਕਾਲ ਹੈ ਕਿ ਵਟਸਐਪ ਕੋਈ ਡਾਇਰੈਕਟ ਨਹੀਂ ਵਟਸਐਪ ਕਾਲ ਆ ਰਹੀਆਂ ਸਾਰੇ ਵਟਸਐਪ ਹਾਂ ਜੀ ਆਪ ਵਿਦੇਸ਼ ਕਿੰਨੇ ਦਸਦਾ ਮੈਂ ਨਿਸ਼ਾਨ ਸਿੰਘ ਆ ਪਤਾ ਨਹੀਂ ਹੁਣ ਪਾਉਣੇ ਇਹ ਤਰੀਕ ਇਹ 8 6 2025 ਤੋਂ ਲਗਾਤਾਰ ਆ ਰਹੀਆਂ ਨੇ ਅੱਜ ਦੇਖ ਲਓ 4 ਤਰੀਕ ਹੋ ਗਈ ਆ 8ਵਾਂ ਮਹੀਨਾ ਕੀ ਵਾਕਿਆ ਹੋਇਆ ਅੱਜ ਜੀ ਕਿ ਆਪਣਾ ਨਾਂ ਦੱਸ ਕੇ ਪਿੰਡ ਦੱਸ ਕੇ ਜੁਸ ਪਰੇ ਮੇਰਾ ਨਾਮ ਹਰ ਸਿਮਰਤ ਸਿੰਘ ਵੈਰੋਕੇ ਅੱਜ ਸਵੇਰੇ 3:53 ਕ ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਦੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ ਕੁਝ ਕੰਧਾਂ ਨੂੰ ਵੱਜੀਆਂ ਕੁਝ ਗੇਟ 'ਚ ਵੱਜੀਆਂ ਕੀ ਕਰੀ ਕੀ ਆ ਕਾਰਨ ਇਹ ਕਿ ਅਜ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਆ ਆਪਣਾ ਪਿੰਡ ਜੋੜੀਆਂ ਦੱਸਦਾ 50 ਲੱਖ ਦੀ ਫਰौती ਮੰਗਣ ਨੂੰ ਮਿਲ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਹਾ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ ਕੰਮਕਾਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੁਹਾਨੂੰ ਪੈਸੇ ਦੇ ਲੈਣੇ ਆ ਤੇ ਕਹਿੰਦਾ ਇਹ ਤੂੰ 50 ਲੱਖ ਰੁਪਈਆ ਦੂ ਤਿੰਨ ਦਿਨਾਂ ਚ 12 ਤਰੀਕ ਤੱਕ ਦੇ ਦੇਣੀ ਤੇ ਤੈਨੂੰ ਮਾਰ ਦੇਣਾ ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਠੀਕ ਹੈ ਹਾਂਜੀ ਤੁਸੀਂ ਪੁਲਿਸ ਨੂੰ ਕੀ ਆਹ ਲਿਆ ਤੋ ਹਾਂਜੀ ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ 10 ਤਰੀਕ ਤੇ ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸ਼ਲਾਖਾ ਦੇ ਪਿੱ ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ ਜੇ ਇਹ ਤੇ ਦਿਨ ਬਰ ਦਿਨ ਵੱਧਦਾ ਜਾ ਰਿਹਾ ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ ਮੈਂ ਪੁਲਿਸ ਨੂੰ ਸਕਿਉਰਟੀ ਦਿੱਤੀ ਹੋਈ ਸੀ ਸਕਿਉਰਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਕਿਉਰਟੀ ਨਾਲ ਸੀ ਰਾਤ ਵੀ ਹਾਂਜੀ ਨਾਲ ਸੀ ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ ਫਿਰ ਸਾਡੇ ਬੰਦੇ ਨੇ ਵੀ ਇੱਕ ਅਦਾ ਫਾਇਰ ਦੋ ਕੀਤੇ ਆ ਠੀਕ ਲੱਗੇ ਗੱਲ ਮੈਂ ਹਾਂ ਜੀ ਤੁਸ ਨੇ ਕੋਈ ਕਾਲ ਆਈ ਬੋਸ ਨੇ ਉਸ ਤੋਂ ਬਾਅਦ ਕਾਲ ਆਉਂਦੀ ਆ ਮੈਨੂੰ ਕਾਲ ਆਈ ਆ 4 ਵਜੇ ਕੁਛ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ ਮੈਂ ਕਿਹਾ ਕਾਦਾ ਗਿਫਟ ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ ਮੈਂ ਕਿਹਾ ਯਾਰ ਰਾਤ ਜਾਗਦੇ ਰਹੀਦਾ ਤੇ ਮੇਰੇ ਲੱਗੇ ਐਸ ਐਚ ਓ ਸਾਹਿਬ ਹੀ ਐਸ ਐਚ ਓ ਸਾਹਿਬ ਨੇ ਗੱਲ ਕੀਤੀ ਆ ਉਹ ਗਾੜੀਆਂ ਵਾਲਾਂ ਕੱਢਣ ਡਿਆ ਪਿਆ ਐਸ ਐਚ ਓ ਸਾਹਿਬ ਨੂੰ ਪਤਾ ਹੈ ਹਾਂ ਜੀ ਬਾਕੀ ਜਿਹੜਾ ਅੱਜ ਵਾਕਿਆ ਭਾਈ ਬਥੇਰਾ ਅੱਜ ਨਾ ਹਾਰ ਸੀ ਮਰਤੇ ਹੈਗਾ ਮੁੰਡਾ ਇੱਕ ਬੈਰੋਗੇ ਦਾ ਚਾਰ ਕੋਲੇ ਨਾ ਇਹਦਾ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰ ਇਹ ਗੋਲੀ ਚੱਲ ਗਈ ਆ ਤੇ ਮੈਂ ਉਸੇ ਵੇਲੇ ਉੱਥੇ ਜਾ ਕੇ ਪਹੁੰਚਿਆ ਸੀ ਤੇ ਮੇਰੇ ਹੁੰਦਿਆਂ ਹੀ ਇਹਨੂੰ ਇੱਕ WhatsApp ਤੇ ਕਾਲ ਆਈ ਤੇ ਉਹਨੇ ਕਿਹਾ ਵੀ ਤੈਨੂੰ ਤੋਹਫਾ ਮਿਲ ਗਿਆ ਤੇ ਇਹਨੇ ਕਿਹਾ ਕਿਹੜਾ ਤੋਹਫਾ ਬਾਅਦ ਵਿੱਚ ਉਹਨੇ ਇਹ ਇਹਨੂੰ ਆਪਣਾ ਫੋਨ ਜਿਹੜਾ ਉਹਨੇ ਬਾਅਦ ਕੱਟਤਾ ਫਿਰ ਦੁਬਾਰਾ ਫੋਨ ਉਹਨੇ ਕੀਤਾ ਉਹ ਕਹਿੰਦਾ ਮੈਂ ਨਿਸ਼ਾਨ ਜੋੜੀਆਂ ਬੋਲਦਾ ਉਹਨੇ ਧਮਕੀਆਂ ਦਿੱਤੀਆਂ ਨੂੰ ਗਾਵਾਂ ਵਿੱਚ ਗੱਡੀਆਂ ਇਹ ਸਮਝ ਕੇ ਅਸੀਂ ਮਗਰਮਾ ਦਰਜ ਕਰ ਲਿਆ ਜੀ ਤੇ ਇਹਨਾਂ ਨੂੰ ਭਾਲ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ ਇਹਦੇ ਜਿਹੜੇ ਮਾਪਿਓ ਉਹ ਵੀ ਇਹ ਕੰਮ ਚਨ ਵਾਲਾ ਨਿਸ਼ਾਨਦੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ ਉਹਨਾਂ ਦੀ ਕਿਤਨੀ ਪਈ ਉਹ ਅੱਛੇ ਲੈ ਰਹੇ ਆ ਗ੍ਰਿਫਤਾਰੀ ਪਾਵਾਂਗੇ ਜੇ ਲੋੜ ਹੋਵੇ ਤੇ ਕੀ ਕੰਨ ਕਹਾਦੇ ਵਾਸਤੇ ਧਮਕੀਆਂ ਨੇ ਜੇ ਤੂੰ ਪੈਸੇ ਨਹੀਂ ਹਨ ਦਿੱਤੇ 50 ਲੱਖ ਰੁਪਏ ਅਦਰਕ ਮੰਗਿਆ ਉਹ ਮੇਰੇ ਤੋਂ ਕਿਹਾ ਮੈਂ ਲਈ ਪ੍ਰਸ਼ਾਸਨ ਕੋਲ ਵੀ ਪੁੱਛਣ ਦਾ ਕਾਰਜ ਪ੍ਰਸ਼ਾਸਨ ਨਾਲ ਪੂਰੀ ਕਾਰਵਾਈ ਹੋਈ ਜੀ ਅਸੀਂ ਤੇ ਜਗਰਾਉਂ ਤੱਕ ਜਾ ਕੇ ਆਏ ਆ ਉੱਥੇ ਜਾ ਕੇ ਵੀ ਇੱਕ ਦੋ ਫੋਨ ਜਿਹੜੇ ਉਹ ਚੈੱਕ ਕਰਾਏ ਆ ਕਾਰਵਾਈ ਕਾਫੀ ਕੀਤੀ ਆ ਤੇ ਨਿਸ਼ਾਨ ਸਿੰਘ ਤੇ ਕਿੰਨੇ ਮਾਮਲੇ ਦਰਜ ਆਉਂਦੇ ਪ੍ਰਸ਼ਾਸਨ ਦੇ ਕਾਫੀ ਮਾਮਲੇ ਦਰਜ ਆਉਂਦਾ 10-12 ਮਾਮਲੇ ਦਰਜ ਹਰੋਤੀ ਦੇ ਇੱਕ ਹੋਰ ਦੂਜੇ ਵੀ ਹੋਣਗੇ ਮੇਰੇ ਫਰੋਤੀ ਦੇ ਇੱਕ ਹੋਰ ਵੀ ਆ ਗਏ ਆ ਹੋਰ ਵੀ ਹੋ ਸਕਦੇ ਆ ਫਰੋਤੀ ਦੇ ਮਾਮਲੇ ਦਰਜ ਹੋਰ ਅਗਲੇ ਪੁਛ ਕੀ ਕਰਨੇ ਪੈਣਗੇ ਅਹੀਂ ਕਾਰਵਾਈ ਜੀ ਆਪਣੀਆਂ ਟੀਮਾਂ ਲੱਗੀਆਂ ਹੋਈਆਂ ਸ਼੍ਰੇਸ਼ਣ ਕਰਨ ਵਾਸਤੇ ਇਹ ਦੋ ਮਿੰਟ ਕਾਰਵਾਈ ਨਹੀਂ ਹੋਈ ਅਗੀ ਵਿੱਚ ਦੱਸਿਆ ਹੈਗਾ ਵੀ ਪਿੰਨ ਜਗਰਾੋਂ ਤੋਂ ਕੋਈ ਜਾ ਕੇ ਆਇਆ ਹੈ ਕਾਰਵਾਈ ਕੀਤੀ ਹੈ